ਮਹਾਰਾਜ ਸ਼ਬਦ ਵਰਤ ਰਹੇ ਆ ਕਿ ਦੇਖੋ, ਮਾਥੈ ਪੀਰ ਸਰੀਰ ਜਰਨ ਕੈ ਕਰਕ ਕਲੇਜੇ ਮਾਹੀ, ਐਸੀ ਬੇਦਨ ਉਪਜ ਖਰੀ ਪਈ ਵਾਕਾ ਔਖਦ ਨਾਹੀ। ਇੱਕ ਤਾਂ ਘਰ ਦੇ ਸਾਥ ਛੱਡ ਗਏ ਤੇ ਦੂਜੇ ਨਿਕੰਮੇ ਜਿਹੜੇ ਨਾਲ ਜੰਮੇ ਸਨ ਉਹ ਵੀ ਸਾਥ ਛੱਡ ਗਏ। ਮੈਂ ਨਿਕੰਮੇ ਸ਼ਬਦ ਵਰਤਿਆ, ਜਿਹੜੇ ਨਾਲ ਜੰਮੇ ਦਾ ਅਰਥ ਪੁੱਤਰ ਧੀਆਂ ਨਹੀਂ, ਜਿੱਦਣ ਜੰਮੇ ਸਾਂ ਅੱਖਾਂ ਨਾਲ ਸਨ, ਹੁਣ ਬੰਦਾ ਜੇ ਪਿਆ ਅੱਖਾਂ ਨਿਕਲ ਗਈਆਂ, ਜੋਤ ਚਲੀ ਗਈ ਨਾ। ਕੰਨ ਨਾਲ ਆਏ ਸਨ, ਬਸ ਮੋਰੀਆਂ ਦੋ ਰਹਿ ਗਈਆਂ, ਹੁਣ ਮਸ਼ੀਨ ਵੀ ਕੋਈ ਨਹੀਂ ਕੰਮ ਕਰਦੀ, ਕੰਨ ਵੀ ਸਾਥ ਛੱਡ ਗਏ। ਆਹ ਲੱਤਾਂ ਆ ਪੈਰ ਪਹਿਲਾਂ ਪਾਉਂਦਾ ਸੀ ਮੋਰ ਦੀ ਤਰ੍ਹਾਂ, ਹੁਣ ਸੱਚੀ ਮੁੱਚੀ ਯਤਨ ਕਰਦਾ ਕਿਤੇ ਗੋਡਾ ਖੱਬੇ ਸੱਜੇ ਨਾ ਨਿਕਲ ਜਾਏ। ਇਹ ਬਾਣੀ ਚ ਕਿਹਾ, ਭੂੰਡੀ ਚਾਲ ਚਰਨ ਕਰ ਖਿਸਰੇ, ਤੁਚਾ ਦੇਖ ਕਮਲਾਣੀ, ਨੇਤਰੀ ਧੁੰਦ ਕਰਨ ਪੈ ਬਹਿਰੇ, ਮਨਮੁਖ ਨਾਮ ਨਾ ਜਾਣੀ, ਅੰਧੁਲੇ ਕਿਆ ਪਾਇਆ ਜਗ ਆਏ, RAM ਹਿਰਦੈ ਨੀ ਗੁਰ ਕੀ ਸੇਵਾ ਚਾਲੇ ਮੂਲ ਗਵਾਏ। ਬੰਦਿਆ ਕੀ ਬਣੇਗਾ ਤੇਰਾ, ਪੈਰ ਤੇਰੇ ਚਲੇ ਗਏ। ਮੈਂ ਫਿਰ ਅਰਜ਼ ਕਰਾਂ, ਜਿਹੜੇ ਸਾਥੀ ਨਾਲ ਆਏ ਚੱਬਣ ਆਖ ਹੈ ਮਿਥਿਅੰਤ ਦੇਹ ਖਿਣੰਤ ਬਲਨੰਗ ਬਰਧੰਤ ਜਰਵਾ ਚੱਬਣ, ਆ ਜਿਹਦੇ ਨਾਲ ਚੱਬਦਾ ਪਿਆ ਦੰਦ। ਬਾਬਾ ਫਰੀਦ ਕਹਿੰਦੇ ਨੇ ਵੇਖੋ ਏ ਪਹਿਲਾਂ ਤਾਂ ਗਏ ਛੋਟੇ ਹੁੰਦਿਆਂ, ਬਾਅਦ ਚ ਆ ਗਏ ਵੀ ਹੁਣ ਨਹੀਂ ਜਾਂਦੇ ਕਦੀ। ਕਹਿੰਦੇ ਇਹ ਵੀ ਨਿਕਲ ਗਏ ਵਾਰੀ ਵਾਰੀ। ਕਹਿੰਦੇ ਅਜੇ ਜਿੰਦ ਨਹੀਂ ਨਿਕਲੀ, ਸਾਥੀ ਨਿਕਲ ਗਏ। ਚੱਬਣ ਚੱਲਣ ਪੈਰ ਚਲੇ ਗਏ। ਉਹਨਾਂ ਤੇ ਇੱਥੋਂ ਜਿੰਨਾ ਬੁਢੇਪਾ ਦਾ ਜ਼ਿਕਰ ਬਾਬਾ ਜੀ ਨੇ ਕੀਤਾ ਹੈ ਨਾ, ਸ਼ਾਇਦ ਕਿਸੇ ਕੀਤਾ ਹੋਵੇ। ਉਹ ਕਹਿੰਦੇ ਪੈਰ, ਮੂੰਹ ਚੋਂ ਦੰਦ ਚਲੇ ਗਏ, ਪੈਰ ਚਲੇ ਗਏ, ਅੱਖਾਂ ਚਮਕਦੀਆਂ ਚਲੀਆਂ ਗਈਆਂ, ਕੰਨ ਚਲੇ ਗਏ। ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ, ਖਿਣੰਤ ਬਲਨੰਗ ਸੇ ਸੁਨੀਅਰ ਬਹਿ ਗਏ, ਖੇੜੇ ਮੁੱਤੀ ਢਾਹ, ਖੇੜਾ ਦਾ ਲਫ਼ਜ਼ੀ ਅਰਥ ਹੈ ਸ਼ਰੀਰ, ਸ਼ਰੀਰ ਨੇ ਢਾਹ ਮਾਰੀ, ਖੇੜੇ ਮੁੱਤੀ ਢਾਹ ਸੇ ਜਾਨੀ ਚੱਲ ਗਏ। ਕਿੱਥੇ ਤੁਰ ਗਏ ਉਹ ਪਿਆਰੇ? ਇਹਨੂੰ ਬਾਬਾ ਜੀ ਨੇ ਕਿਹਾ ਇੰਨੀ ਨਿੱਕੀ ਜੰਗੀ ਹੈ, ਥਲ ਡੂੰਗਰ ਭਵਿਓਮ। ਸੁਣਿਓ, ਖਿਣੰਤ ਬਲਨੰਗ, ਇਹਨਾਂ ਸੋਹਣੀਆਂ ਲੱਤਾਂ ਨਾਲ ਪਹਾੜਾਂ ਦੀਆਂ ਚੋਟੀਆਂ ਤੇ ਚੜੇ, ਅੱਧੇ ਅੱਧੇ ਘੰਟੇ ਛਾਲਾਂ ਮਾਰਦੇ ਗਏ। ਕਹਿੰਦੇ ਲੋਕੋ ਅੱਜ ਮੇਰੇ ਸਰਾਣੇ ਕੁੱਜਾ ਪਿਆ ਤੇ ਮੈਂ ਕਿਹਾ ਉਜ਼ੂ ਕਰਨਾ ਹੈ, ਨਮਾਜ਼ ਪੜ੍ਹਨੀ, ਉਜ਼ੂ ਕਰਨਾ, ਪਾਣੀ। ਕਹਿਣ ਲੱਗੇ ਕੁੱਜਾ ਤਾਂ ਸਰਾਣੇ ਪਿਆ ਹੈ। ਕਹਿੰਦਾ ਵੇਖੋ ਏ ਬਸ 2 ਫੁੱਟ ਦੂਰ ਪਿਆ ਹੈ, ਪਹਾੜਾਂ ਤੇ ਚੱਲਣ ਵਾਲੇ ਵਾਸਤੇ 2 ਫੁੱਟ ਵੀ ਅੱਜ ਪਹਾੜ ਬਣ ਗਿਆ। ਇੰਨੀ ਨਿੱਕੀ ਜੰਗੀ ਹੈ, ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੂਜੜਾ ਸਹਿ ਕੋਹਾਂ ਥਿਓਮ। ਬੁੱਢਾ ਹੋਵਾ ਸੇਖ ਫਰੀਦ ਕੰਬਣ ਲੱਗੀ ਦੇਹ। ਮੈਂ ਫਿਰ ਬੇਨਤੀ, ਇਹ ਕੋਈ ਡਰਾਉਣ ਵਾਲੀ ਗੱਲ ਨਹੀਂ ਕਰ ਰਹੇ, ਇਹ ਸੱਚਾਈ ਹੈ। ਸੱਚੀ ਗੱਲ, ਜੇ ਬੰਦਾ ਮੌਤ ਤੋਂ ਪਹਿਲਾਂ ਅੱਜ ਇਹ ਸੋਚਣ ਲਈ ਮਜਬੂਰ ਹੋ ਗਿਆ ਬੁਢੇਪਾ ਕਿਵੇਂ ਨਿਕਲੇਗਾ। ਪਹਿਲਾਂ ਤਾਂ ਸਿਰਫ ਇਹੀ ਕਹਿੰਦੇ ਸਨ ਕੋਈ ਨਹੀਂ ਮੌਤ ਵਾਲਾ ਕੰਮ ਸਿਰੇ ਲੱਗ ਜਾਏ, ਮੌਤ ਸਾਂਭ ਲਈ ਜਾਏ। ਹੁਣ ਤਾਂ ਇਹ ਵੀ ਡਰ ਲੱਗਦਾ ਬੁਢੇਪਾ ਕਿਵੇਂ ਨਿਕਲਣਾ।
ਬੁੱਢਾ ਹੋਵਾ ਸੇਖ ਫਰੀਦ ਚੰਗ ਕੰਬਣ ਲੱਗੀ ਦੇਹ, ਜੇ ਸੋ ਵਰਿਆਂ ਜੀਵਣਾ ਭੀ ਤਨ ਹੋਸੀ ਖੇਹ। ਅੱਖੀ ਦੇਖ ਪਤੀਣੀਆਂ, ਚਲਿਆ ਗਿਆ, ਕਮਜ਼ੋਰੀ ਆ ਗਈ। ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ, ਸਾਖ ਪਕੰਦੀ ਆਈਆ। ਹੁਣ ਤਾਂ ਕੇਸ ਸਾਰੇ ਪੱਕ ਗਏ ਜੀ, ਹੋਰ ਕਰੇਂਦੀ ਵੰਨ। ਸਿਰ ਪਲਿਆ, ਦਾੜ੍ਹੀ ਪਲੀ, ਮੁੱਛਾਂ ਵੀ ਪਲੀਆਂ। ਪਿਆਰਿਓ, ਸਭ ਕੁਝ ਚਲਾ ਗਿਆ। ਮੈਂ ਫਿਰ ਬੇਨਤੀ ਕਰਾਂ, ਇੱਕ ਉਦਾਹਰਨ ਹੋਰ ਦੇ ਕੇ ਫਿਰ ਕਮਾਲ ਦੀ ਗੱਲ, ਮੋਹ ਫਿਰ ਨਹੀਂ ਛੱਡਦਾ ਪਿਆ। ਬੜੀ ਮੁਸ਼ਕਲ ਹੀ ਛੱਡਣਾ, ਸੱਚੀ ਨਹੀਂ ਜੇ ਛੱਡਿਆ ਜਾਂਦਾ। ਭਾਈ ਗੁਰਦਾਸ ਸਾਹਿਬ ਨੇ ਗੱਲ ਕਹੀ, ਕਹਿੰਦੇ ਜਿੰਨਾ ਮਰਜ਼ੀ ਇਕੱਠਾ ਕਰੀ ਜਾ, ਤੈਨੂੰ ਚੁੱਕ ਕੇ ਬਾਹਰ ਮਾਰਨਾ ਅਗਲਿਆਂ ਨੇ। ਉਹਨਾਂ ਇੱਕ ਉਦਾਹਰਨ ਦਿੱਤੀ, ਚੂਹਾ ਮਰ ਜਾਂਦਾ ਪੱਟਦਿਆਂ ਪੱਟਦਿਆਂ, ਨੌਂਦਰਾ ਮਾਰਦਾ ਮਾਰਦਾ, ਡੂੰਘੀ ਖੁੱਡ ਪੱਟਾਂਗਾ, ਪੱਟੀ ਜਾ 2 ਮਹੀਨੇ, ਜਿੱਦਣ ਸੱਪ ਆਇਆ ਡੰਗ ਮਾਰ ਕੇ ਤੈਨੂੰ ਬਾਹਰ ਕੱਢਣਾ। ਤੂੰ ਮਨਾ ਜਿੰਨੇ ਮਰਜ਼ੀ ਇਮਾਰਤਾਂ ਬਣਾਈ ਜਾ, ਜਿਹੜੇ ਸੱਪ ਪਲੇ ਬੈਠੇ ਨਾ, ਜਿੱਦਣ ਇਹਨਾਂ ਘਰ ਆ ਗਿਆ ਤੇਰੀ ਮੰਜੀ ਚੁੱਕ ਕੇ ਨਰਸਿੰਗ ਹੋਮ ਚਲੀ ਜਾਣੀ। ਹਜ਼ੂਰ ਸੱਚੇ ਪਾਤਸ਼ਾਹ ਸੱਚਾਈ ਕਹਿ ਰਿਹਾ, ਜਰਾ ਉਪਾਇ, ਭਰਥਰੀ ਕਹਿੰਦਾ ਜ਼ਰਾ ਉਪਾਇ ਨਾ ਹੋ ਸਕੇ ਜਰਾ ਅਵਸਥਾ ਮਾਹੇ। ਇਹ ਦੋ ਸ਼ਬਦ ਨੇ, ਜ਼ਰਾ ਥੋੜਾ ਜਿੰਨਾ, ਜਰ ਦਰ ਤੇ ਬੁਢੇਪਾ, ਜ਼ਰਾ ਉਪਾਇ ਨਾ ਹੋ ਸਕੇ ਜਰਾ ਅਵਸਥਾ ਮਾਹੇ, ਭਵ ਸਾਗਰ ਕੀ ਤਰਨ ਕੋ ਤਰਨ ਅਵਸਥਾ ਹੈ। ਜਿਹਨੂੰ ਮਹਾਰਾਜ ਕਹਿੰਦੇ ਸਵਸਤ ਵਿਵਸਥਾ ਹਰ ਕੀ ਸੇਵਾ, ਮਧਯੰਤ ਪ੍ਰਭ ਜਾਪਨ। ਸਵਸਥ ਅਵਸਥਾ ਵਿੱਚ ਬੰਦਗੀ ਕਰ ਲਈਏ। ਫਿਰ ਵੇਖੋ ਸੁਰਤ ਹੋਰ ਡਿੱਗ, ਜਦੋਂ ਬੰਦਾ ਡਿੱਗ ਪਵੇ ਨਾ, ਫਿਰ ਬੁਢੇਪਾ ਹੋਵੇ ਜੋ ਮਰਜ਼ੀ ਆ ਜਾਏ, ਉਹ ਅੰਨ੍ਹੇ ਖੂਹ ਚੋਂ ਕੋਈ ਨਹੀਂ ਨਿਕਲਦਾ। ਇੱਕ ਚਲੋ ਮੈਂ ਕਹਾਣੀ ਕਹਿ ਦੇਣਾ, ਸੌਖਾ ਸਮਝ ਪੈ ਜਾਂਦੀ ਗੱਲ। ਇੱਕ ਰਾਜੇ ਦੇ ਦਰਬਾਰ ਵਿੱਚ, ਉਂਝ ਵੈਸੇ ਦਾਸ ਯਤਨ ਕਰਦਾ, ਭਾਈ ਸਾਹਿਬ ਆਏ ਬੈਠੇ ਨੇ ਹਰਮਿੰਦਰ ਸਿੰਘ ਜੀ ਮੰਜੀ ਸਾਹਿਬ ਮੁੱਖ ਗ੍ਰੰਥੀ ਸਾਹਿਬ ਨੇ, ਆਪ ਜੀ ਨੂੰ ਸੁਣਿਆ ਹੋਣਾ ਬੜੀ ਵਾਰੀ ਇਹਨਾਂ ਨੂੰ। ਬੰਦਾ ਜਦੋਂ ਡਿੱਗਣ ਲੱਗਦਾ ਨਾ, ਫਿਰ ਨਿਕਲਣਾ ਬੜਾ ਮੁਸ਼ਕਲ ਹੋ ਜਾਂਦਾ। ਤੇ ਕਹਾਣੀ ਸਾਖੀ ਇਸ ਕਰਕੇ ਮੈਂ ਉਧਰ ਵੀ ਕਿਹਾ, ਤੁਸੀਂ ਸ਼ਬਦ ਹਫ਼ਤੇ 'ਚ 3 ਵਾਰੀ ਪ੍ਰਮਾਣ ਦੇ ਦਿਓ, ਅਗਲੇ ਸਾਲ ਕਿਸੇ ਨੇ ਕਹਿਣਾ ਭਾਈ ਸਾਹਿਬ ਆਹ ਪ੍ਰਮਾਣ ਦਿੱਤਾ ਸੀ, ਬਾਣੀ ਵਾਲਾ ਤੇ ਕਹੂਗਾ, ਦੂਜਾ ਕਹਾਣੀ ਚੇਤੇ ਰੱਖਦਾ, ਪਿਛਲੇ ਸਾਲ ਆਹ ਗੱਲ ਬੜੀ ਕਮਾਲ ਦੀ ਸੁਣਾਈ ਸੀ। ਜੇ ਬਾਣੀ ਨੂੰ ਪਿਆਰ ਕਰਾਂਗੇ ਗੁਰਮੁਖੋ, ਫਿਰ ਬਾਣੀ ਹੀ ਚੇਤੇ ਰਹੇਗੀ। ਮੈਂ ਕਹਾਣੀ ਆਪ ਜੀ ਨੂੰ ਕਹਿਣ ਲੱਗਾ, ਬੰਦਾ ਜਿਵੇਂ ਡਿੱਗਦਾ, ਇੱਕ ਰਾਜਾ ਸੀ, ਉਹਦਾ ਰਾਜ ਪੰਡਤ ਸੀ ਦਰਬਾਰ ਉਹਦੇ 'ਚ। ਉਹਨੇ ਰਾਜ ਪੰਡਤ ਨੂੰ ਬੁਲਾ ਕੇ ਕਿਹਾ ਵੀ ਉੱਥੇ ਚਰਚਾ ਚੱਲ ਪਈ। ਰਾਜ ਪੰਡਤ ਨੂੰ ਪੁੱਛਦਾ, ਮੈਨੂੰ ਇਹ ਦੱਸੋ ਅੰਨ੍ਹਾ ਖੂਹ ਕਿਹਨੂੰ ਕਹਿੰਦੇ ਨੇ? ਜਿਵੇਂ ਅੱਜ ਕਿਹਾ ਨਾ ਵੀ ਤੂੰ, ਮਹਾਰਾਜ ਕਹਿੰਦੇ ਤੂੰ ਡਿੱਗਿਆ ਹੋਇਆ ਖੂਹ ਦੇ ਵਿੱਚ, ਅੰਨ੍ਹਾ ਖੂਹ ਕਿਹਨੂੰ ਕਹਿੰਦੇ ਨੇ? ਤੇ ਸਾਰੇ ਸੋਚਣ ਲੱਗ ਪਏ। ਉਹਨੇ ਰਾਜ ਪੰਡਤ ਨੂੰ ਕਿਹਾ ਵੀ ਤੈਨੂੰ ਸਹੂਲਤ ਤਾਂ ਦਿੱਤੀ ਹੈ ਵੀ ਸਾਡੇ ਸਵਾਲਾਂ ਦਾ ਹੱਲ ਕਰ ਲੈ, ਤੂੰ ਦੱਸ ਅੰਧਾ ਖੂਹ ਕੀ ਹੈ, ਅੰਧਕੂਪ ਕੀ ਹੈ?
ਉਹਨੇ ਕਿਹਾ, ਉਦਾਹਰਨਾਂ ਦਿੱਤੀਆਂ। ਰਾਜਾ ਕਹਿੰਦਾ ਮੇਰੀ ਸੰਤੁਸ਼ਟੀ ਨਹੀਂ ਹੋਈ। ਉਹਨੇ ਨਾਲ ਟਾਈਮ ਬਾਉਂਡ ਕਰਤਾ ਵੀ ਇਹ ਮਹੀਨੇ ਦੇ ਵਿੱਚ ਵਿੱਚ ਸਵਾਲ ਦਾ ਉੱਤਰ ਚਾਹੀਦਾ ਹੈ। ਅੰਧਕੂਪ ਕੀ ਹੈ, ਅੰਨ੍ਹਾ ਖੂਹ ਕੀ, ਜਿੱਥੇ ਬੰਦਾ ਇੱਕ ਵਾਰੀ ਡਿੱਗ ਪਏ ਤੇ ਨਿਕਲਦਾ ਨਹੀਂ। ਉਹਨੇ ਕਿਹਾ ਜੀ ਚਲੋ ਠੀਕ ਹੈ, ਮੈਂ ਯਤਨ ਕਰਨਾ, ਪਰ ਨਾਲ ਉਹਨੇ ਕਹਿ ਦਿੱਤਾ ਮਹੀਨੇ ਬਾਅਦ ਜੇ ਨਾ ਉੱਤਰ ਮਿਲਿਆ ਸਾਰੀਆਂ ਸਹੂਲਤਾਂ ਤੇਰੀਆਂ ਖੋਹ ਲਈਆਂ ਜਾਣੀਆਂ ਨੇ, ਰਾਜ ਪੰਡਤ ਦੀ ਪਦਵੀ ਵੀ ਜਾਏਗੀ ਤੇ ਅਗਲੀ ਗੱਲ ਤੈਨੂੰ ਦੇਸ਼ ਨਿਕਾਲਾ ਦਿੱਤਾ ਜਾਏਗਾ। ਇੰਨੇ ਦਿਨ ਇਸ ਕਰਕੇ ਨਹੀਂ ਦਿੱਤੇ, ਖਾਣ ਪੀਣ ਨੂੰ ਸਹੂਲਤ ਦਿੱਤੀ ਤੈਨੂੰ। ਉਹ ਵਿਚਾਰਾ ਚਿੰਤਾਤੁਰ ਹੋ ਗਿਆ, ਅੰਧਾ ਖੂਹ ਕਿਹੜਾ ਹੈ ਜਿਹਦੇ ਚ ਬੰਦਾ ਨਿੱਘਰਦੇ ਜਾਂਦਾ ਨਿੱਘਰਦੇ ਜਾਂਦਾ ਬਾਹਰ ਨਹੀਂ ਆਉਂਦਾ। ਉਹ ਚਿੰਤਾਤੁਰ ਹੋਇਆ, ਇੱਕ ਦਿਨ ਕਿਤੇ ਜੰਗਲ 'ਚ ਤੁਰ ਗਿਆ ਤੇ ਚਿੰਤਾ ਸੀ ਵੀ ਤੁਰ ਜਾਣਾ ਸਭ ਕੁਝ। ਉੱਥੇ ਗਡਰੀਆ ਭੇਡਾਂ ਝਾੜਦਾ ਪਿਆ ਸੀ। ਉਹਨੇ ਵੇਖਿਆ ਵੀ ਰਾਜ ਪੰਡਤ ਦਾ ਚਿਹਰਾ ਬੜਾ ਮੁਰਝਾਇਆ ਜਿਹਾ ਹੈ, ਸੁੱਕਾ ਜਿਹਾ ਚਿਹਰਾ, ਬੁੱਲਾਂ ਤੇ ਸਿੱਕਰੀ ਜੰਮੀ। ਗਡਰੀਏ ਨੇ ਅਦਬ ਕੀਤਾ ਤੇ ਰਾਜ ਪੰਡਤ ਨੂੰ ਕਹਿੰਦਾ, ਪੰਡਤ ਜੀ ਅੱਜ ਬੜੇ ਮਾਯੂਸ ਲੱਗਦੇ ਪਏ ਹੋ। ਉਹਦੇ ਮਨ 'ਚ ਹੈ ਭੇਡਾਂ ਚਾਰਨ ਵਾਲੇ ਨੂੰ ਕੀ ਦੱਸਾਂ ਮੈਂ ਕਿਹੜੀ ਬਿਮਾਰੀ 'ਚ ਫਸਿਆ। ਉਹ ਕਹਿੰਦਾ ਬਸ ਤੇਰੇ ਬਸ ਦੀ ਗੱਲ ਨਹੀਂ, ਜੋ ਜਿੱਧਰ ਮੈਂ ਫਸ ਗਿਆ। ਉਹ ਕਹਿੰਦਾ ਚਲੋ ਮੈਂ ਪੜ੍ਹਿਆ ਤੇ ਤੁਹਾਡੇ ਜਿੰਨਾ ਕੋਈ ਨਹੀਂ, ਪਰ ਮੈਂ ਸਤਸੰਗੀ ਜ਼ਰੂਰ ਹਾਂ, ਮੇਰੇ ਕੋਲ ਅੱਖਰ ਤੁਹਾਡੇ ਜਿੰਨੇ ਕੋਈ ਨਹੀਂ, ਪਰ ਮੈਂ ਚੰਗਿਆਂ ਦੀ ਸੰਗਤ ਕਰਦਾ ਰਿਹਾ। ਉਹਨੇ ਕਿਹਾ ਵੀ ਜੇ ਕਰਦਾ ਰਿਹਾ ਤੇ ਮੇਰੇ ਸਾਹਮਣੇ ਇੱਕ ਸਵਾਲ ਹੈ, ਅੰਧਕੂਪ ਕੀ ਹੈ, ਅੰਨ੍ਹਾ ਖੂਹ ਕੀ, ਜਿੱਥੇ ਬੰਦਾ ਡੁੱਬ ਜਾਏ ਨਿਕਲੇ ਨਾ। ਗਡਰੀਆ ਹੱਸ ਪਿਆ, ਕਹਿੰਦਾ ਇਹ ਕਿਹੜਾ ਸਵਾਲ? ਕਹਿੰਦਾ ਰਾਜੇ ਨੇ ਪੁੱਛਿਆ ਤੇ ਨਾਲੇ ਇਹ ਵੀ ਇਹ ਦਿਨ ਰਹਿ ਗਏ ਨੇ ਦੋ, ਜਿੱਦਣ 2 ਦਿਨਾਂ ਬਾਅਦ ਉੱਤਰ ਨਾ ਮਿਲਿਆ ਤੇ ਮੇਰਾ ਸਭ ਕੁਝ ਗਿਆ ਤੇ ਦੇਸ਼ ਨਿਕਾਲਾ। ਗਡਰੀਆ ਕਹਿੰਦਾ ਇਹ ਕੰਮ ਬੜਾ ਸੌਖਾ ਹੈ, ਮੇਰੇ ਕੋਲ ਇੱਕ ਤਰੀਕਾ ਹੈ। ਉਹ ਕਹਿੰਦਾ ਦੱਸੋ। ਕਹਿੰਦਾ ਮੇਰੇ ਕੋਲ ਪਾਰਸ ਹੈ, ਮੈਂ ਭੇਡਾਂ ਚਾਰਨਾ, ਮੈਨੂੰ ਪਾਰਸ ਲੱਭਾ, ਤੂੰ ਰਾਜੇ ਨੂੰ ਮਾਰ ਗੋਲਾ, ਤੂੰ ਪਾਰਸ ਲੈ, ਤੇ ਜੇ ਤੂੰ ਸੋਨਾ ਬਣਾਈ ਗਿਆ ਤਾਂਬੇ ਨੂੰ ਪਿੱਤਲ ਨੂੰ, ਜਿਹਨੂੰ ਪਾਰਸ ਹੋ ਗਿਆ, ਇੰਨਾ ਸੋਨਾ ਤੇਰੇ ਕੋਲ ਹੋਣਾ, ਰਾਜੇ ਦੇ ਤੇਰੇ ਪਿੱਛੇ ਪਿੱਛੇ ਤੁਰਿਆ ਫਿਰਨਾ, ਤੂੰ ਤਾਂ ਖੁਦ ਪੰਡਤ ਰੱਖੀ, ਰਾਜਾ ਬਣੀ। ਉਹਨੇ ਕਿਹਾ ਜੀ ਗੱਲ ਤੇ ਠੀਕ ਹੈ, ਮੈਨੂੰ ਪਾਰਸ ਦੇ ਦੇਂਗਾ? ਉਹ ਕਹਿੰਦਾ ਕਿ ਸ਼ਰਤ ਹੈ, ਮੇਰੇ ਪੈਰੀ ਹੱਥ ਲਾ ਕੇ ਚੇਲਾ ਬਣ ਤਾਂ ਦਿਆਂਗਾ, ਮੈਂ ਤੇਰਾ ਗੁਰੂ ਬਣਾਂਗਾ। ਉਹਨੇ ਕਿਹਾ ਆਹ ਕੰਮ ਮਾੜਾ ਹੈ, ਮੈਂ ਬ੍ਰਾਹਮਣ ਤੂੰ ਗਡਰੀਆ, ਇਹ ਕਿਵੇਂ ਹੋ ਸਕਦਾ? ਕਹਿੰਦਾ ਨਹੀਂ ਹੋ ਸਕਦਾ, ਜਾ ਫਿਰ 2 ਦਿਨਾਂ ਬਾਅਦ ਆਪਣਾ ਰਸਤਾ ਨਾਪ, ਤੈਨੂੰ ਬਾਹਰ ਕੱਢ ਦੇਣਾ। ਮਨ ਨੇ ਕਿਹਾ ਚੱਲ ਮਨਾ ਛੱਡ ਪਰਾਂ, ਜਾਨ ਬਚਦੀ ਨਾਲੇ ਪੈਸਾ ਹੁੰਦਾ, ਪਰ ਇਹਦਾ ਚੇਲਾ ਹੀ ਬਣ ਜਾ। ਪੜ੍ਹਿਆ ਲਿਖਿਆ ਬੰਦਾ, ਉਹ ਕਹਿੰਦਾ ਮੈਂ ਤੇਰਾ ਚੇਲਾ ਬਣ ਜਾਣਾ। ਉਹਨੇ ਕਿਹਾ ਪਰ ਚੇਲਾ ਬਣਨ ਲੱਗਿਆ ਇੱਕ ਗੱਲ ਹੋਰ ਹੀ ਆ, ਭੇਡ ਦਾ ਦੁੱਧ ਪੀਣਾ ਪੈਣਾ।
ਉਹ ਕਹਿੰਦਾ, ਉਹ ਸਿਆਣੇ ਕਿ ਭੇਡ ਦੇ ਦੁੱਧ ਨਾਲ ਮੇਰੀ ਬੁੱਧੀ ਨਹੀਂ ਰਹਿਣੀ। ਕਹਿੰਦਾ, ਭੇਡ ਦਾ ਦੁੱਧ? ਉਹਨੇ ਕਿਹਾ, ਨਹੀਂ ਨਹੀਂ, ਭੇਡ ਦਾ ਦੁੱਧ ਨਹੀਂ ਮੈਂ ਪੀ ਸਕਦਾ। ਉਹ ਕਹਿੰਦਾ, ਨਹੀਂ ਪੀ ਸਕਦਾ, ਜਾ ਭੱਜ ਜਾ, ਪਾਰਸ ਨਹੀਂ ਮਿਲਣਾ। ਉਹ ਕਹਿੰਦਾ, ਮੈਂ ਪੀ ਲਾਂਗਾ ਫਿਰ। ਉਹ ਕਹਿੰਦਾ, ਹੁਣ ਪਹਿਲੀ ਵਾਰੀ ਬਚਨ ਨਹੀਂ ਮਿਲਿਆ, ਹੁਣ ਗਿਆ, ਮੇਰਾ ਜੂਠਾ ਪੀਣਾ ਪੈਣਾ। ਜੇ ਪਹਿਲੀ ਵਾਰੀ ਸੱਤ ਬਚਨ ਕਹਿੰਦਾ, ਮੈਂ ਅਗਾਂਹ ਤੈਨੂੰ ਲਿਜਾਣਾ ਹੀ ਨਹੀਂ ਸੀ। ਉਹ ਕਹਿੰਦਾ, ਜੀ ਜੂਠਾ? ਕਹਿੰਦਾ, ਹਾਂ। ਕਹਿੰਦਾ, ਇਹ ਧੱਕਾ ਨਾ ਕਰ। ਕਹਿੰਦਾ, ਨਹੀਂ ਧੱਕਾ, ਮੈਂ ਤੈਨੂੰ ਕਿਹੜਾ ਸੱਦਿਆ, ਜਾ, ਪਾਰਸ ਕੋਈ ਨਹੀਂ ਮਿਲਣਾ। ਮਨ ਨੇ ਕਿਹਾ, ਹਾਏ ਪਾਰਸ। ਕਹਿੰਦਾ, ਚੱਲ ਮੈਂ ਜੂਠਾ ਪੀ ਲਾਂਗਾ। ਕਹਿੰਦਾ, ਅਗਲੀ ਗੱਲ, ਮੈਂ ਭਾਂਡੇ 'ਚ ਕੋਈ ਨਹੀਂ ਚੋਣਾ, ਆਹ ਖੋਪੜੀ ਪਈ ਏ ਸ਼ਮਸ਼ਾਨ ਘਾਟ 'ਚ, ਮੈਂ ਖੋਪੜੀ 'ਚ ਚੋਣਾ ਤੇ ਪੀਣਾ ਤੂੰ ਏ। ਕਹਿੰਦਾ, ਹਾਏ ਓ ਰੱਬਾ, ਖੋਪੜੀ 'ਚ ਦੁੱਧ, ਖੋਪੜੀ ਚੋਵੇਂਗਾ, ਜੂਠਾ ਕਰੇਗਾ? ਕਹਿੰਦਾ, ਮੈਂ ਚੁਲੀ ਕਰਕੇ ਉਹਦੇ ਸੱਟਾਂਗਾ, ਤੂੰ ਪੀਣਾ ਖੋਪੜੀ 'ਚੋਂ। ਉਹ ਵਿਚਾਰਾ ਸੋਚੀ ਪਿਆ, ਕਹਿੰਦਾ, ਨਹੀਂ ਓਏ। ਕਹਿੰਦਾ, ਨਹੀਂ ਤੇ ਫਿਰ ਭੱਜ, ਰਸਤਾ ਨਾਪ। ਮਨ ਨੇ ਕਿਹਾ, ਚੱਲ ਮਨਾ, ਖੋਪੜੀ 'ਚ ਵੀ ਪੀ ਲਈਂ ਜੂਠਾ। ਕਹਿੰਦਾ, ਮੈਂ ਪੀ ਲਾਂਗਾ। ਗਡਰੀਆ ਕਹਿੰਦਾ, ਨਾ ਮੈਂ ਦੁੱਧ ਚੀਣਾ, ਨਾ ਮੈਂ ਜੂਠਾ ਪਿਆਣਾ, ਨਾ ਮੇਰੇ ਕੋਲ ਪਾਰਸ ਏ। ਆ ਤੇਰੀ ਗੰਦੀ ਬਿਰਤੀ ਲਾਲਚ ਦੀ ਅੰਨ੍ਹਾ ਖੂਹ ਏ, ਜਿਹਦੇ 'ਚ ਡਿੱਗਾ ਹੋਇਆ ਬੰਦਾ ਕਦੀ ਨਿਕਲਦਾ ਨਹੀਂ। ਮੈਨੂੰ ਬੜੀ ਚੰਗੀ ਲੱਗੀ ਕਹਾਣੀ। ਉਹਨੇ ਕਿਹਾ, ਤੂੰ ਪੁੱਛਣ ਆਇਆ ਅੰਨ੍ਹਾ ਖੂਹ? ਅੰਨ੍ਹਾ ਖੂਹ ਮੋਹ ਤੇ ਲਾਲਚ ਸੀ, ਜਿੱਥੇ ਤੂੰ ਹਰ ਸਮਝੌਤਾ ਕਰ ਲਿਆ, ਤੂੰ ਜੂਠ ਪੀਣ ਨੂੰ ਵੀ ਤਿਆਰ ਹੋ ਗਿਆ। ਤੂੰ ਬਾਹਰ ਰਾਜੇ ਨੂੰ ਕਹਿ ਦੇ ਕਿ ਅੰਨ੍ਹਾ ਖੂਹ ਬਾਹਰ ਕਿਤੋਂ ਨਹੀਂ ਦਿਸਦਾ, ਬੰਦੇ ਦੀ ਬਿਰਤੀ ਅੰਨ੍ਹਾ ਖੂਹ ਵਿੱਚ, ਜਿੱਥੇ ਲਾਲਚ ਆ ਜਾਏ ਬੰਦਾ ਡੁੱਬਦਾ ਹੀ ਜਾਂਦਾ ਹੈ, ਉਹਦਾ ਨਿਕਲਣਾ ਮੁਸ਼ਕਲ ਹੈ। ਭਾਵਰਤ ਸਿਮਰਤ ਗ੍ਰੰਥ 'ਚ ਇਹਦੇ ਨਾਲ ਬਿਲਕੁਲ ਮਿਲਦਾ ਜੁਲਦਾ ਇੱਕ ਬਚਨ ਹੈ ਕਿ ਜਵਾਨੀ ਗਈ, ਬੁਢੇਪਾ ਜ਼ੋਰ ਪਾ ਗਿਆ। ਉਹ ਮੈਂ ਸਿਰਫ ਇੱਕ ਸਵਈਆ ਸੁਣਾ ਕੇ ਇਸੇ ਪ੍ਰਕਾਰ ਨੂੰ ਆਪਾਂ ਕੱਲ੍ਹ ਅੱਗੇ ਚੱਲਾਂਗੇ, ਕਿਉਂਕਿ ਕੱਲ੍ਹ ਇਹਦੇ ਨਾਲ ਅਗਲਾ ਪ੍ਰਮਾਣ ਹੈ। ਕਾਚ ਕੋਟੰ ਰਚੰਤ ਤੋਇੰ ਲੇਪਣੰ ਰਕਤ ਚਰਮਣਾ। ਹਜ਼ੂਰ ਦੇ ਇਸ ਸ਼ਬਦ ਨੂੰ, ਕਿਉਂਕਿ ਰੋਜ਼ ਆਪਾਂ ਪਿਛਲੀ ਜੋ ਕਥਾ ਕੀਤੀ ਉਹਨੂੰ ਦੁਹਰਾਵਾਂ ਕਰਾਂਗੇ। ਉਹਨਾਂ ਦਾ ਇੱਕ ਸਵਈਆ ਹੈ, ਤਨ ਕੇ ਬਲ ਅਬ ਪੀਠ ਦਈ ਅਰ ਹਾਰ ਗਏ ਦ੍ਰਿਗਬਾਲ ਸੰਗਾਤੀ, ਤਜ ਕੇ ਇਹ ਲੋਕ ਬਿਖੈ ਹਮਕੋ ਚਲ ਆਪ ਗਏ ਸੁਰਲੋਕ ਸੁਜਾਤੀ। ਜਗਮੀਤ ਸਖਾ ਮੁਖ ਫੇਰ ਗਏ ਅਰ ਸੇਵਕ ਆ ਨਾ ਪੁੱਛੈ ਮਮ ਬਾਤੀ। ਮਮ ਆਏ ਪਲਾਂਗਮ ਹੇ ਤ੍ਰਿਸ਼ਨੇ, ਇੱਕ ਤੂੰ ਮਮ ਸੰਗ ਰਹੀ ਦਿਨ ਰਾਤੀ। ਥੋੜਾ ਜਿਹਾ ਪਾਠ ਭੇਦ ਕਰਦੇ ਆ ਵੈਸੇ, ਪਰ ਚਲੋ ਆਪਾਂ ਪਾਠ। ਤਨ ਕੇ ਬਲ ਅਬ ਪੀਠ ਦਈ ਬਰਦੰਤ ਜਰਵਾ, ਸਰੀਰ ਦੀ ਜਿਹੜੀ ਤਾਕਤ ਸੀ ਜਿਹਨੂੰ ਪੜ੍ਹ ਕੇ ਆਏ ਆ, ਖਿਣੰਤ ਬਲਨੰ, ਤਨ ਕੇ ਬਲ ਅਬ ਪੀਠ ਦਈ, ਤਨ ਦੀ ਤਾਕਤ ਨੇ ਪਿੱਠ ਦੇ ਦਿੱਤੀ।
ਅਰ ਹਾਰ ਗਏ ਦ੍ਰਿਗ ਬਾਲ ਸੰਗਾਤੀ। ਆ ਜਿਹੜੀਆਂ ਅੱਖਾਂ ਚਮਕਦੀਆਂ ਸਨ, ਬਚਪਨ ਚ ਮਿਲੀਆਂ। ਪੁਰਾਣੇ ਸਮੇਂ ਇਹ ਗ੍ਰੰਥ ਪੜਾ, ਅੱਜ ਵੀ ਸਾਨੂੰ ਖੁਸ਼ੀ ਹੈ ਕਿ ਨੌਜਵਾਨ ਇਹ ਵੇਦਾਂਤ ਦੇ ਗ੍ਰੰਥ ਪੜ੍ਹ ਰਹੇ ਆ। ਹੁਣ ਤੇ ਵਿੱਦਿਆ ਨੂੰ ਵੀ ਫਿਰਕਾ ਪ੍ਰਸਤੀ ਬਣਾ ਦਿੱਤਾ ਜੀ। ਕਿੱਥੇ ਵਿਦਵਾਨ ਬਣਨਾ ਸਿੱਖਾਂ ਨੇ? ਮੈਨੂੰ ਬਖਸ਼ ਦਿਆ ਜੇ, ਅੱਜ ਅਸੀਂ ਜਦੋਂ ਗੱਲ ਕਰ ਰਹੇ ਸਾਂ, ਘੱਟੋ ਘੱਟ ਅਸੀਂ ਫਸ ਗਏ ਧੜੇ 'ਚ। ਅਸੀਂ ਹਰ ਸੰਵੇਦਨਸ਼ੀਲ ਮੁੱਦੇ ਨੂੰ ਧੜੇ ਨਾਲ ਜੋੜ ਕੇ ਇੱਕ ਦੂਜੇ ਨੂੰ ਥੱਲਾ ਲਾਉਣਾ ਚਾਹੁੰਦੇ ਹਾਂ। ਸਭ ਕੁਝ ਧਰਿਆ। ਹੁਣ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਗੱਲ ਚੱਲੀ ਹੈ ਨਾ, ਤੇ ਮੈਂ ਇੱਕ ਬੇਨਤੀ ਕਰਨਾ ਹੁੰਨਾ ਕਿ ਇਹ ਸੱਚ ਜੇ, ਇਹ ਕਈ ਸਾਲਾਂ ਦਾ ਕੰਮ ਹੈ। ਜਿੰਨੀਆਂ ਪੋਥੀਆਂ, ਜਿੰਨੇ ਗ੍ਰੰਥ, ਜੋ ਕੁਝ ਪੁਰਾਤਨ ਹੱਥ ਲਿਖਤ ਨੇ ਛਪੀਆਂ ਨੇ, ਸਾਰੇ ਇਕੱਠੇ ਕਰਕੇ ਸੁਹਿਰਦ ਬੰਦੇ ਉਹਦੇ ਬਾਰੇ ਵਿਚਾਰ ਕਰ ਸਕਦੇ ਆ। ਮਸਲਾ ਹੁੰਦਾ ਵਿਦਵਾਨਾਂ ਦਾ ਤੇ ਲੀਡਰ ਮੀਟਿੰਗਾਂ ਕਰਦੇ ਹੁੰਦੇ ਆ। ਵੇਖੋ ਕਮਾਲ ਦੀ ਗੱਲ, ਚਾਹ ਕੱਪ ਦੀ ਪੀ ਕੇ ਉਹ ਕਰਦੇ ਆ। ਤੇ ਮੈਂ ਇੱਕ ਦਿਨ ਕਿਹਾ ਸੀ, ਜੇ ਇਹ ਕਹਿੰਦੇ ਆ ਵੀ ਗੁਰਦੁਆਰੇ ਦੇ, ਮੈਂ ਇਹ ਹੱਕ ਚ ਗ੍ਰੰਥੀ ਦਾ ਜੀਵਨ ਚਾਹੀਦਾ, ਗ੍ਰੰਥੀ ਫਲਾਣੀ ਥਾਂ ਗਿਆ, ਉਹ ਫੜਿਆ ਗਿਆ, ਤੇ ਪ੍ਰਧਾਨ ਜਿੱਥੇ ਮਰਜ਼ੀ ਮੂੰਹ ਮਾਰੀ ਜੇ, ਕੋਈ ਨਹੀਂ ਪੁੱਛਦਾ। ਉਹਦੀ ਕੁਆਲੀਫਿਕੇਸ਼ਨ ਕੀ ਹੈ ਜੀ? ਸੱਚ ਹੈ, ਰਾਗੀ ਨੂੰ ਟੰਗ ਦਿੰਦੇ ਆ ਸਾਰੇ, ਤੇ ਪ੍ਰਧਾਨ ਨੂੰ ਵੀ ਤਾਂ ਘੱਟੋ ਘੱਟ ਸਹਿਜ ਪਾਠ ਹੋਣਾ ਚਾਹੀਦਾ ਹੈ ਨਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ, ਕਰਨ ਸੁਘੜ ਮਜੂਰੀ ਮੂਰਖ ਦੇ ਜਾਏ ਘਰ ਵਜੀਦਿਆ, ਕੌਣ ਕਹੇ ਸਾਹਿਬ ਨੂੰ ਇੰਜ ਨਹੀਂ ਤਾਂ ਇੰਜ ਕਰ। ਜਿਹੜਾ ਬੰਦਾ ਸਵੇਰੇ ਸੁਖਮਨੀ ਸਾਹਿਬ ਪੜ੍ਹ ਕੇ ਹਟਿਆ, ਸਾਰੀਆਂ ਥਾਵਾਂ ਤੇ ਨਹੀਂ, ਬੜੇ ਬੜੇ ਚੰਗੇ ਬੰਦੇ ਆ ਜੀ, ਪਰ ਜ਼ਿਆਦਾਤਰ ਗ੍ਰੰਥੀ ਵਿਚਾਰਾ ਸੁਖਮਨੀ ਸਾਹਿਬ ਪੜ੍ਹ ਕੇ ਹਟਿਆ, ਪਾਠ ਕਰਕੇ ਹਟਿਆ, ਤੇ ਪ੍ਰਧਾਨ ਕਹਿੰਦਾ, ਉਹ ਭਾਈ ਕਿੱਥੇ ਜੇ? ਦਫ਼ਤਰ ਜਾਇਆ, ਚਾਹ ਬਣਾ ਕੇ ਲਿਆ। ਅਗਲਾ ਪੁੱਛੇ, ਤੂੰ ਮੂੰਹ ਨਹੀਂ ਧੋ ਕੇ ਆਇਆ ਤੇ ਦਬਕੇ ਉਹਨੂੰ ਮਾਰਨਾ ਪਿਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਕੇ ਆਇਆ। ਨਹੀਂ ਗੁਰਮੁਖੋ, ਮੇਰੀ ਬੇਨਤੀ ਜੇ, ਜੀਵਨ ਵਾਲੇ ਦਾ ਸਤਿਕਾਰ ਕਰੀਏ ਤੇ ਰੱਬ ਜੀਵਨ ਬਖਸ਼ਦਾ ਹੈ। ਬੇਅਦਬ ਬੇਨਸੀਬ। ਮੈਂ ਫਾਰਸੀ ਪੜ੍ਹਦਾ ਸਾਂ ਤੇ ਉਹਨਾਂ ਪਹਿਲਾ ਕਾਇਦਾ ਤੇ ਸ਼ੁਰੂ ਕਰਾਇਆ, ਉਹ ਇਸਲਾਮੀ ਕਾਇਦਾ ਹੈ ਨਾ, ਬੇਅਦਬ ਬੇਨਸੀਬ, ਬਾ ਅਦਬ ਬਾ ਨਸੀਬ। ਅਰਥ ਨੇ, ਜਿਹੜਾ ਬੰਦਾ ਬੇਅਦਬੀ ਕਰਦਾ ਉਹ ਬਦਨਸੀਬ ਹੈ, ਜਿਹੜਾ ਬੰਦਾ ਅਦਬ ਕਰਦਾ ਉਹ ਨਸੀਬ ਵਾਲਾ ਹੈ। ਬੇਅਦਬ ਬੇਨਸੀਬ, ਬਾ ਅਦਬ ਬਾ ਨਸੀਬ। ਫਿਰ ਬੇਨਤੀ ਹੈ, ਤਾਕਤ ਚਲੀ ਗਈ, ਮੈਂ ਉਸੇ ਵਿਸ਼ੇ। ਤਨ ਕੇ ਬਲ ਅਬ ਪੀਠ ਦਈ, ਅਰ ਹਾਰ ਗਏ ਦ੍ਰਿਗ ਬਾਲ ਸੰਗਾਤੀ, ਤਜ ਕੇ ਇਹ ਲੋਕ ਬਿਕੈ ਹਮਕੋ, ਚਲ ਆਪ ਗਏ ਸੁਰਲੋਕ ਸੁਜਾਤੀ। ਜਗਮੀਤ ਸਖਾ ਮੁਖ ਫੇਰ ਗਏ। ਕਿਹੜਾ ਪੁੱਛਦਾ ਬੁਢੇਪੇ ਜੀ? ਜਗਮੀਤ ਸਖਾ ਮੁਖ ਫੇਰ ਗਏ, ਅਰ ਸੇਵਕ ਆ ਨਾ ਪੁੱਛੈ ਮਮ ਬਾਤੀ, ਮਮ ਆਹੇ ਪਲਾਂਗਮ ਹੇ ਤ੍ਰਿਸ਼ਨੇ, ਹੇ ਤ੍ਰਿਸ਼ਨਾ ਸਿਰਫ ਤੈਨੂੰ ਉਲਾਮਾ ਹੈ। ਪਲਾਂਗਮ ਦਾ ਅਰਥ ਇਹ ਵੀ ਕੀਤਾ ਵੀ ਛਾਲਾਂ ਮਾਰਦੀ ਆ ਰਹੀ ਹੈ।
ਮਮ ਆਏ ਪਲੰਗ ਮਖੇ ਤ੍ਰਿਸ਼ਨੇ, ਮੇਰੀ ਤ੍ਰਿਸ਼ਨਾ ਸਾਰੇ ਛੱਡ ਗਏ, ਤਿਉਂ ਨਹੀਂ ਮੇਰਾ ਖਹਿੜਾ ਛੱਡ ਕੇ ਗਈ। ਅੱਜ ਅੰਗ ਚਲੇ ਗਏ ਪਰ ਮਾਇਆ ਦੀ ਬਿਰਤੀ ਅਜੇ ਵੀ ਮਧਾਣੀ ਰੁੜਕਦੀ ਪਈ ਹੈ। ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਤਾਲ ਕੀ ਬਾਣੀ। ਹਿਤਯੰਤ ਮਾਇਆ ਅਤਿਅੰਤ ਆਸਾ, ਅਜੇ ਵੀ ਕੇਸ ਚਿੱਟੇ ਹੋ ਗਏ। ਮਹਾਰਾਜ ਕਹਿ ਰਹੇ ਆ ਸਤਿਗੁਰੂ ਜੀ, ਪੁੰਡਰ ਕੇਸ ਕੁਸਮ ਤੇ ਧੌਲੇ, ਸਪਤ ਪਤਾਲ ਕੀ ਬਾਣੀ, ਲੋਚਨ ਸਰਮੈ ਬਲ ਬੁੱਧ ਨਾਠੀ, ਤਾ ਕਾਮ ਪਵਸ ਮਾਧਾਣੀ। ਵਾਸ਼ਨਾ ਅਜੇ ਰਿੜਕੀ ਜਾਂਦਾ, ਇੰਦਰੀਆਂ ਨਹੀਂ ਸਾਥ ਦਿੰਦੀਆਂ ਪਰ ਮਨ ਕਰਦੇ ਕਰੀ ਜਾਂਦਾ ਨਾ। ਆ ਇੱਕ ਦਿਨ ਭਾਈ ਸਾਹਿਬ ਮੈਂ ਕਿਹਾ ਸੀ, ਜਿਹੜੇ ਕਹਿੰਦੇ ਸੀ ਆਹ ਫਲਾਣੀ ਚੀਜ਼ ਨਹੀਂ ਖਾਂਦੇ ਅਸੀਂ, ਵੈਜ 'ਚ ਮਿਲ ਜਾਂਦੀ ਉਹ, ਹਨਾ, ਤੁਸੀਂ ਮੇਰਾ ਇਸ਼ਾਰਾ ਸਮਝ ਗਏ ਹੋ। ਅਸੀਂ ਵੈਜ ਚਿਕਨ ਖਾਂਦੇ ਹਾਂ, ਅਸੀਂ ਫਲਾਣਾ ਖਾਂਦੇ ਹਾਂ। ਮੈਂ ਕਹਿੰਦਾ ਜੋ ਮਰਜ਼ੀ ਕਹੇ ਜੋ, ਸਵਾਦ ਤੇ ਅੰਦਰੋਂ ਹੀ ਲੈਂਦੇ ਹੋ ਨਾ। ਦੁਨੀ ਚੰਦ ਦੇ ਪਿਓ ਨੇ ਕਿਹੜਾ ਖਾ ਲਿਆ ਸੀ, ਉਹ ਤੇ ਮਰਨ ਲੱਗਾ ਵਿਚਾਰਾ, ਵਾਸ਼ਨਾ ਹੀ ਆਈ, ਬਸ ਉਹਦੇ ਨਾਲ ਹੀ ਅਗਲਾ ਜਨਮ ਬਣ ਗਿਆ ਉਹਦਾ। ਗੱਲ ਇਹ ਅੰਦਰ ਦੀ ਬਿਰਤੀ ਦੀ।